ਸਰਕਾਰਾਂ ਨੇ ਬਹੁਤ ਜ਼ਿਆਦਾ ਜਿਹੜਾ ਤੰਗ ਪਰੇਸ਼ਾਨ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਨੂੰ ਸਾਰੇ ਸਿੰਘਾਂ ਨੂੰ ਚੱਕ ਕੇ ਜਿਹੜਾ ਹੈਗਾ ਉਹ ਜੇਲ੍ਹਾਂ ਵਿੱਚ ਡੱਕਿਆ। ਭਾਈ ਅੰਮ੍ਰਿਤਪਾਲ ਸਿੰਘ ਤੇ 9 ਹੋਰ ਸਿੰਘਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕੀਤਾ। ਇਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਲੈਕਸ਼ਨ ਲੜਿਆ, ਸਰਬਜੀਤ ਸਿੰਘ ਖਾਲਸਾ ਜੀ ਨੇ ਇਲੈਕਸ਼ਨ ਲੜਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ 4 ਲੱਖ ਪਲੱਸ ਜਿਹੜੀਆਂ ਵੋਟਾਂ ਲੈ ਕੇ ਅੱਜ ਲਾਹਨਤ ਆ ਭਗਵੰਤ ਸਰਕਾਰ ਤੇ, ਅਮਿਤ ਸ਼ਾਹ ਤੇ ਮੋਦੀ ਦੀ ਜੁੰਡਲੀ ਤੇ ਕਿ ਇਹਨਾਂ ਨੇ ਦੂਜੀ ਵਾਰ ਫੇਰ NSA ਲਗਾ ਕੇ ਉਹਨਾਂ ਨੂੰ ਅੰਦਰ ਕੀਤਾ। ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀਆਂ ਬਾਕੀ ਸਾਰੀਆਂ ਕੌਮਾਂ ਨੂੰ ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਆਈਏ ਔਰ ਪੰਜਾਬ ਨੂੰ ਪੰਜਾਬ ਫਿਰ ਮੁੜ ਤੋਂ ਪੰਜਾਬ ਜਿਹੜਾ ਬਣਾਈਏ ਔਰ ਅਸੀਂ ਰਾਜ ਦੀ ਪ੍ਰਾਪਤੀ ਵੱਲ ਵਧੀਏ। ਭਾਈ ਸੰਦੀਪ ਸਿੰਘ ਦੀਪ ਸਿੱਧੂ ਜੀ ਹੋਰਾਂ ਨੇ ਆਪਣਾ ਜਿਹੜਾ ਐਕਟਿੰਗ ਫੀਲਡ ਜਾਂ ਐਡਵੋਕੇਸੀ ਦਾ ਫੀਲਡ ਛੱਡ ਕੇ ਉਹ ਪੰਥਕ ਅਬਰੋਆਂ ਦੇ ਵਿੱਚ ਪੰਥ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨ ਵਾਸਤੇ, ਰਾਜ ਦੀ ਪ੍ਰਾਪਤੀ ਵਾਸਤੇ ਉਹਨਾਂ ਨੇ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ। ਇਹਨਾਂ ਹਕੂਮਤਾਂ ਨੂੰ, ਬ੍ਰਾਹਮਣਵਾਦੀ ਹਕੂਮਤਾਂ ਨੂੰ ਨਹੀਂ ਪੁੱਜਿਆ ਤੇ ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਮਰਵਾ ਦਿੱਤਾ ਹੈਗਾ, ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਉਸ ਤੋਂ ਬਾਅਦ ਹਲੂਣਾ ਵੱਜਦਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੁਬਈ ਦੇ ਵਿੱਚ ਕਾਰੋਬਾਰ, ਹੋਰ ਕੈਨੇਡਾ ਦੇ ਵਿੱਚ ਕਾਰੋਬਾਰ, ਟਰੱਕਿੰਗ ਦਾ, ਟਰਾਂਸਪੋਰਟ ਦਾ, ਉਹ ਸਾਰਾ ਕੁਝ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਤੁਸੀਂ ਦੇਖੋ ਪੰਜਾਬ ਦੇ ਵਿੱਚ ਆਏ। ਪੰਜਾਬ ਦੇ ਵਿੱਚ ਉਹਨਾਂ ਨੇ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਹੈਗਾ ਉਹ ਬੀੜਾ ਚੁੱਕਿਆ ਔਰ ਉਹਨਾਂ ਦੀ ਜਿਹੜੀ ਹੈਗੀ ਦਸਤਾਰਬੰਦੀ ਰੋਡੇ ਪਿੰਡ ਸੰਤ ਸਰ ਖਾਲਸਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਜਨਮ ਸਥਾਨ ਉੱਥੇ ਜਿਹੜਾ ਹੈਗਾ ਜੱਦੀ ਸਥਾਨ ਤੇ ਜਿਹੜਾ ਹੈਗਾ ਉੱਥੇ ਉਹਨਾਂ ਦੀ ਹੋਈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹ ਤਕਰੀਰਾਂ ਦਿੱਤੀਆਂ, ਖਾਲਸਾ ਵਹੀਰ ਚਲਾਈ, ਜਿਹੜੀ ਖਾਲਸਾ ਪੰਥ ਦੀ ਬਹੁਤ ਹੀ ਪੁਰਾਤਨ ਰੌਹ ਰੀਤ ਹੈ। ਤੁਹਾਡੀ ਗੱਲ ਸੱਚੀ ਆ ਕਿ ਸਾਡੇ ਜਿਹੜੇ ਰੀਤੀ ਰਿਵਾਜ ਆ ਉਹ ਸਾਰੇ ਸਿੱਖ ਰੀਤੀ ਰਿਵਾਜ ਨੇ, ਫੇਰ ਵੀ ਸਾਡਾ ਜਿਹੜੇ ਲੋਕ ਆ ਉਹ ਕਲੀਨ ਸ਼ੇਵਨਸ ਨੇ। ਮੈਂ ਬੇਨਤੀ ਕਰੂੰਗਾ ਸਾਡੇ ਕੌਮ ਦੇ ਨੌਜਵਾਨਾਂ ਨੂੰ, ਸਾਡੀ ਨੌਜਵਾਨੀ ਤੇ ਸਾਡੇ ਲੋਕਾਂ ਨੂੰ ਕਿ ਉਹ ਗੁਰੂ ਦਸਮ ਪਿਤਾ ਦੀ ਜਿਹੜੀ ਖੰਡੇ ਬਾਟੇ ਦੀ ਰੌਹ ਰੀਤ ਆ ਜਿਹੜੀ ਉਹਦੇ ਅਧੀਨ ਆਉਣ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਪੰਥ ਨਿਰਾਲਾ ਸਿੱਖ ਧਰਮ ਉਹਦੇ ਅਧੀਨ ਆਉਣ, ਸਾਰੇ ਸਤਿਕਾਰਤ ਨੇ ਧਰਮ।
ਫਿਰ ਵਾਰਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਸਿੰਘ ਹਰਾਂ ਦੇ ਨਾਲ ਤੁਸੀਂ ਕਿਵੇਂ ਜੁੜਦੇ ਹੋ? ਪਹਿਲਾਂ ਵੀ ਕੋਈ ਤੁਸੀਂ ਐਕਟਿਵ ਰਹੇ ਹੋ ਕਿਤੇ?
ਦੇਖੋ ਜੀ, ਐਕਟਿਵ ਤੇ ਦਾਸ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਬਾਰੇ ਜਦੋਂ 26/11/2012 ਚ ਬਣਦੀ ਹੈ ਤੇ ਜਦੋਂ ਪਾਰਟੀ ਬਣਦੀ ਹੈ ਉਦੋਂ ਦਾਸ ਵਿੱਚ ਸੀਗਾ, ਇਹ ਸੋਚ ਕੇ ਕਿ ਜਿਹੜੀ ਦੂਸਰੀਆਂ ਧਿਰਾਂ ਨੇ ਉਹਨਾਂ ਨੇ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਪੰਜਾਬ ਨੂੰ ਚੱਟ ਚੂੰਡ ਲਿਆ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੇ ਜਿਹੜੇ ਹੱਕ ਹਕੂਕ ਹੈ, ਪੰਜਾਬ ਦੀ ਧਰਤੀ ਜਿਹੜੀ ਹੈਗੀ ਆ, ਔਰ ਪੰਜਾਬ ਨੂੰ ਪੰਜਾਬ ਸਟੇਟਹੁੱਡ ਵੀ ਨਹੀਂ ਰਹਿਣ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ, scroll Punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਅਸੀਂ ਬਾਬਾ ਬਕਾਲਾ ਦੀ ਧਰਤੀ ਤੇ ਬੈਠੇ ਹੋਏ ਹਾਂ। ਇੱਥੇ ਇੱਕ ਨੌਜਵਾਨ ਬੜੀ ਸ਼ਾਨਦਾਰ ਸਪੀਚ ਦੇ ਕੇ ਥੱਲੇ ਉਤਰਿਆ ਕਿ ਮੈਂ ਵਰਿੰਦਰ ਕੁਮਾਰ ਤੋਂ ਵਰਿੰਦਰ ਸਿੰਘ ਖਾਲਸਾ ਬਣਿਆ ਔਰ ਫਾਜ਼ਿਲਕਾ ਦੇ ਨਾਲ ਇਹ ਸੰਬੰਧਿਤ ਨੌਜਵਾਨ ਹੈ। ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਦੇ ਵਿੱਚ ਕੰਬੋਜ ਬਰਾਦਰੀ ਵੀ ਵੱਡੀ ਗਿਣਤੀ ਦੇ ਵਿੱਚ ਵਸਦੀ ਹੈ। ਇਸ ਦੇ ਵਿੱਚ ਕੰਬੋਜ ਸਿੱਖ ਵੀ ਹੁੰਦੇ ਨੇ ਔਰ ਘੋਨੇ ਕੰਬੋ ਕਹਿ ਦਿੰਦੇ ਨੇ ਜਿਨ੍ਹਾਂ ਦੇ ਜੂੜੇ ਨਹੀਂ ਰੱਖੇ, ਕੇਸਾਧਾਰੀ ਨਹੀਂ ਹੁੰਦੇ, ਤਾਂ ਦੋਨੇ ਤਰ੍ਹਾਂ ਦੇ ਜਿਹੜੇ ਕੰਬੋਜ ਆ ਬਰਾਦਰੀ ਹੈਗੀ ਹੈ। ਪਰ ਆਪਾਂ ਵਰਿੰਦਰ ਤੋਂ ਜਾਣਾਂਗੇ ਵਰਿੰਦਰ ਦੀ ਕਹਾਣੀ। ਵਰਿੰਦਰ ਕੰਬੋਜ, ਪਹਿਲਾਂ ਤਾਂ ਆਪਾਂ ਕਿਸੇ ਜਾਤ ਜਾਂ ਉਹਦੇ ਤੇ ਨਹੀਂ ਗੱਲ ਕਰ ਰਹੇ ਜਾਤੀ, ਪਰ ਤੁਸੀਂ ਵਰਿੰਦਰ ਕੁਮਾਰ ਤੋਂ ਜਿਹੜਾ ਵਰਿੰਦਰ ਸਿੰਘ ਖਾਲਸਾ ਬਣਿਓ, ਇਹ ਸਫ਼ਰ ਕਿਵੇਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19/7/2015 ਭਾਈ ਬੀਰ ਸਿੰਘ, ਭਾਈ ਤੀਰ ਸਿੰਘ ਸਰਾਂ ਜੋ ਪੰਜਵਾਂ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬੋ, ਉੱਥੋਂ ਦਾਸ ਨੇ ਅੰਮ੍ਰਿਤ ਛਕਿਆ। ਸੋ ਦਾਸ ਦੀ ਹਾਈ ਕੁਆਲੀਫਿਕੇਸ਼ਨ ਆ, ਜਿਸ ਤਰ੍ਹਾਂ MCA, MBA, BCA ਵਗੈਰਾ, ਲਾ ਗ੍ਰੈਜੂਏਟ ਤੇ ਹੋਟਲ ਮੈਨੇਜਮੈਂਟ ਸਿੰਗਾਪੁਰ ਤੋਂ ਵੀ ਕੀਤੀ ਆ। ਦਾਸ ਨੇ ਧਰਮ ਸ਼ਾਸਤਰ ਦਾ ਅਧਿਐਨ ਵੀ ਕੀਤਾ ਤੇ ਦੇਖਿਆ ਕਿ ਸਾਰੇ ਧਰਮ ਸਤਿਕਾਰਤ ਨੇ, ਪਰ ਜਿਹੜਾ ਨਿਚੋੜ ਆ, ਜਿਹੜਾ ਪ੍ਰੋਪਰ ਬੰਦ ਆ, ਜਿਹੜਾ ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਇੱਕ ਨਿਚੋੜ ਆ, ਉਹ ਖਾਲਸਾ ਪੰਥ ਦੇ ਵਿੱਚ ਦੇਖਿਆ ਗਿਆ, ਪੜ੍ਹਿਆ ਗਿਆ। ਔਰ ਕੁਰਬਾਨੀਆਂ, ਸਭ ਤੋਂ ਵੱਡੀ ਗੱਲ ਹੈ ਕੁਰਬਾਨੀਆਂ ਬਹੁਤ ਜ਼ਿਆਦਾ ਜਿਹੜੀਆਂ ਹੈਗੀਆਂ ਨੇ, ਉਹ ਅਣਗਿਣਤ ਕੁਰਬਾਨੀਆਂ ਤੋਂ ਬਾਅਦ ਫੁਰਨਾ ਫੁਰਿਆ। ਇੱਕ ਦਿਨ ਦਿਮਾਗੀ ਤੌਰ ਤੇ ਇੱਕ ਵਾਹਿਗੁਰੂ ਦੀ ਕਿਰਪਾ ਹੋਈ ਔਰ ਮਨ ਦੇ ਅੰਦਰ ਆਇਆ ਕਿ ਆਪਾਂ ਨੂੰ ਕੇਸ ਜਿਹੜੇ ਹੈਗੇ ਆ, ਇਹ ਗੁਰੂ ਦੀ ਮੋਹਰ ਆ, ਇਹ ਨੇਚਰ ਹੈ, ਇਹ ਅਕੋਰਡਿੰਗ ਟੂ the nature ਆ। ਸਾਨੂੰ ਨੇਚਰ ਦੇ ਅਕੋਰਡਿੰਗ ਜਿਉਣਾ ਜਿਹੜਾ ਹੈ ਉਹ ਸਿੱਖਣਾ ਚਾਹੀਦਾ ਤੇ ਸਾਨੂੰ ਉਸ ਤਰ੍ਹਾਂ ਹੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਤਾਂ ਦਾਸ ਨੇ ਉਸੇ ਪੜਾਅ ਦੇ ਤਹਿਤ ਦਾਸ ਨੇ 6 ਮਹੀਨੇ 8 ਮਹੀਨੇ ਪਹਿਲੋਂ ਜਿਹੜਾ ਹੈਗਾ ਕੇਸ ਰੱਖਣੇ ਸ਼ੁਰੂ ਕਰ ਦਿੱਤੇ। ਸੋ ਮਾਤਾ ਨੇ ਕਿਹਾ ਕਿ ਬੇਟਾ, ਆਪਣੇ ਹਿੰਦੂ ਚੌਧਰੀ ਕਮੋਆਂ ਦੇ ਵਿੱਚ ਭਾਈ ਤੇਰੀ ਸ਼ਾਦੀ ਜਿਹੜੀ ਹੈ ਰੁਕ ਜੂਗੀ। ਮਾਤਾ ਨੂੰ ਸੰਸਾਰਿਕ ਮਾਂ ਬਹੁਤ, ਮੇਰੇ ਮਦਰ ਸਰਪੰਚ ਰਹੇ ਨੇ, ਪਰ ਉਹਨਾਂ ਦੇ ਅੰਦਰ ਇੱਕ ਪੁੱਤ ਦੇ ਪ੍ਰਤੀ ਪਿਆਰ ਦੇਖੋ ਕਿ ਮਾਂ ਕਹਿ ਰਹੀ ਹੈ ਕਿ ਤੇਰਾ ਸ਼ਾਇਦ ਸ਼ਾਦੀ ਨਾ ਹੋਵੇ। ਮੈਂ ਕਿਹਾ ਮਾਂ, ਜਦੋਂ ਮੈਂ ਦਾਸ ਗੁਰੂ ਗੋਬਿੰਦ ਪਾਤਸ਼ਾਹ ਦਸਮ ਪਿਤਾ ਦੇ ਮੋਹਰ ਦੇ ਅੰਦਰ ਆ ਰਿਹਾ, ਦਸਮ ਪਿਤਾ ਦੇ ਹੁਕਮ ਨੂੰ ਵਜਾ ਰਿਹਾ ਔਰ ਦਸਮ ਪਿਤਾ ਦੀ ਝੋਲੀ ਪੈ ਰਿਹਾ, ਉਹਨਾਂ ਦਾ ਇੱਕ ਪਲੇਠੀ ਦਾ ਪੁੱਤਰ ਬਣ ਰਿਹਾ, ਤਾਂ ਮੈਨੂੰ ਗੁਰੂ ਸਾਹਿਬ ਆਪਣੇ ਆਪ ਕਿਰਪਾ ਕਰਨਗੇ ਔਰ ਸ਼ਾਦੀ ਵੀ ਹੋਊਗੀ। ਤਾਂ ਇਸੇ ਸਿਲਸਿਲੇ ਦੇ ਨਾਲ ਸ਼ਾਦੀ ਵੀ ਹੋ ਗਈ, ਸਾਰਾ ਕੁਝ ਹੋ ਗਿਆ। ਸੋ ਦਾਸ ਨੇ ਜਿਹੜਾ ਹੈਗਾ ਅੰਮ੍ਰਿਤਧਾਰੀ ਗੁਰਸਿੱਖ ਹੋ ਕੇ ਉਸ ਤੋਂ ਬਾਅਦ ਪੰਥਕ ਸਿਆਸਤ, ਪੰਥਕ ਅਬਰੂਆਂ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ।
ਜੀ, ਔਰ ਇਹ ਕੀ ਹੈ ਕਿ ਕੰਬੋਜ ਤਾਂ ਸਿੱਖ ਵੀ ਹੁੰਦੇ ਨੇ, ਤੁਸੀਂ ਕੀ ਮੰਨਦੇ ਹੋ ਕੰਬੋਜ ਹਿੰਦੂ?
ਜੀ
ਇਹ ਤਾਂ ਜਿਹੜੇ ਬਹੁਤ ਸਾਰੇ ਕੰਬੋਜ ਮੇਰੇ ਦੋਸਤ ਰਹੇ ਨੇ, ਉਹ ਕਹਿੰਦੇ ਕਿ ਉਹਨਾਂ ਦੇ ਜਿਹੜੇ ਸਾਰੇ ਘਰੇ ਰੀਤੀ ਰਿਵਾਜ ਆਨੰਦ ਕਾਰਜ ਹੁੰਦਾ, ਸਾਰੇ ਸਿੱਖ ਫੇਥ ਦੇ ਨਾਲ ਵਿਆਹ ਹੁੰਦੇ ਨੇ, ਸਿੱਖ ਫੇਥ ਦੇ ਨਾਲ ਜਿਹੜਾ ਜਨਮ ਹੁੰਦਾ, ਸਿੱਖ ਫੇਥ ਦੇ ਨਾਲ ਹੀ ਅੰਤਿਮ ਸੰਸਕਾਰ ਹੁੰਦਾ, ਪਰ ਫਿਰ ਵੀ ਉਹ ਹਿੰਦੂ ਕਿਵੇਂ ਨੇ?
ਜੀ ਜੀ ਦੇਖੋ ਕੀ ਹੈਗਾ ਕਿ ਸਾਡਾ ਜਿਹੜਾ ਸਾਡੇ ਪਰਿਵਾਰਾਂ ਦਾ ਜਿਹੜਾ ਇਹ ਚੌਧਰੀ ਕੰਬੋਜ ਕਿਹਾ ਜਾਂਦਾ, ਸਾਡੇ ਪਰਿਵਾਰਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਵਾਹ ਸੀਗਾ, ਉਹ ਜ਼ਿਆਦਾ ਪੰਡਤ ਸਿਸਟਮ ਵੱਲ ਪਹਿਲੇ ਪਿਛਲੇ ਅਰਸਿਆਂ ਦੇ ਵਿੱਚ ਹੋਇਆ ਕਰਦਾ ਸੀਗਾ। ਪਰ ਇਹ ਵੀ ਸੱਚ ਹੈ ਕਿ ਸਾਡੇ ਪਰਿਵਾਰਾਂ ਦੇ ਵਿੱਚ ਹਰ ਪਰਿਵਾਰ ਦੇ ਵਿੱਚ ਲਗਭਗ ਇੱਕ ਗੁਰਸਿੱਖ ਜ਼ਰੂਰ ਹੋਇਆ ਕਰਦਾ ਸੀਗਾ, ਕਿਉਂਕਿ ਗੁਰੂ ਸਾਹਿਬ ਨੂੰ ਵੀ ਜਿਹੜਾ ਹੈਗਾ ਉਹ ਸਜਦਾ ਕਰਦੇ ਸਨ। ਪਰ ਸਾਡੇ ਇਹ ਤੁਹਾਡੀ ਗੱਲ ਸੱਚੀ ਆ ਕਿ ਸਾਡੇ ਜਿਹੜੇ ਰੀਤੀ ਰਿਵਾਜ ਆ ਉਹ ਸਾਰੇ ਸਿੱਖ ਰੀਤੀ ਰਿਵਾਜ ਨੇ, ਪਰ ਫਿਰ ਵੀ ਸਾਡਾ ਜਿਹੜੇ ਲੋਕ ਆ ਉਹ ਕਲੀਨ ਸ਼ੇਵਨਸ ਨੇ। ਮੈਂ ਬੇਨਤੀ ਕਰੂੰਗਾ ਸਾਡੇ ਕੌਮ ਦੇ ਨੌਜਵਾਨਾਂ ਨੂੰ, ਸਾਡੀ ਨੌਜਵਾਨੀ ਤੇ ਸਾਡੇ ਲੋਕਾਂ ਨੂੰ ਕਿ ਉਹ ਗੁਰੂ ਦਸਮ ਪਿਤਾ ਦੀ ਜਿਹੜੀ ਖੰਡੇ ਬਾਟੇ ਦੀ ਰੋਹ ਰੀਤਾ ਜਿਹੜੀ ਉਹਦੇ ਅਧੀਨ ਆਉਣ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਪੰਥ ਨਿਰਾਲਾ ਸਿੱਖ ਧਰਮ, ਉਹਦੇ ਅਧੀਨ ਆਉਣ। ਸਾਰੇ ਸਤਿਕਾਰਤ ਨੇ ਧਰਮ, ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਤਲਬ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈਗਾ ਉਹ ਸਾਨੂੰ ਸੰਪੂਰਨ ਰੂਪ ਦੇ ਵਿੱਚ ਗੁਰੂ ਮੰਨ ਕੇ ਸਾਨੂੰ ਥਾਈਂ ਥਾਈਂ ਠੇਡੇ ਨਾ ਖਾ ਕੇ ਗੁਰੂ ਸਾਹਿਬ ਦੇ ਅਧੀਨ ਚੱਲਣਾ ਚਾਹੀਦਾ।
ਹਰ ਇੱਕ ਬੰਦੇ ਦਾ ਜੀਵਨ ਹੁੰਦਾ, ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਕੁਝ ਬਦਲਣਾ ਚਾਹੁੰਦੇ ਹੋਵੋਗੇ, ਕੁਝ ਚੇਂਜ ਕਰਨੀ ਚਾਹੁੰਦੇ ਹੋ ਕਿ ਕੁਝ ਨਵਾਂ ਕਰੀਏ ਇਸ ਸਿਸਟਮ ਦੇ ਵਿੱਚ। ਇਸ ਫਿਰ ਵਾਰਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਸਿੰਘ ਹਰਾਂ ਦੇ ਨਾਲ ਤੁਸੀਂ ਕਿਵੇਂ ਜੁੜਦੇ ਹੋ? ਪਹਿਲਾਂ ਵੀ ਕੋਈ ਤੁਸੀਂ ਐਕਟਿਵ ਰਹੇ ਹੋ ਕਿਤੇ?
ਦੇਖੋ ਜੀ, ਐਕਟਿਵ ਤੇ ਦਾਸ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਬਾਰੇ ਜਦੋਂ 26/11/2012 ਚ ਬਣਦੀ ਹੈ, ਆ ਬਣਾਉਣ ਵਾਲੀ ਪਾਰਟੀ ਦੇ ਜਦੋਂ ਪਾਰਟੀ ਬਣਦੀ ਉਦੋਂ ਦਾਸ ਵਿੱਚ ਸੀਗਾ, ਇਹ ਸੋਚ ਕੇ ਕਿ ਜਿਹੜੀ ਦੂਸਰੀਆਂ ਤਰ੍ਹਾਂ ਨੇ ਉਹਨਾਂ ਨੇ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ, ਪੰਜਾਬ ਨੂੰ ਚੱਟ ਚੂੰਡ ਲਿਆ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੇ ਜਿਹੜੇ ਹੱਕ ਹਕੂਕ ਹੈ, ਪੰਜਾਬ ਦੀ ਧਰਤੀ ਜਿਹੜੀ ਹੈਗੀ ਆ, ਔਰ ਪੰਜਾਬ ਨੂੰ ਪੰਜਾਬ ਸਟੇਟਹੁੱਡ ਵੀ ਨਹੀਂ ਰਹਿਣ ਦਿੱਤਾ ਗਿਆ, ਤਾਂ ਇਹ ਨਸ਼ਾ ਬਹੁਤ ਜ਼ਿਆਦਾ ਫੈਲ ਗਿਆ। ਤਾਂ ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਪਾਰਟੀ ਬਣਾਈ ਸੀ, ਔਰ ਪਾਰਟੀ ਜਿਹੜੀ ਆ ਇਹ ਸੋਚ ਕਰਕੇ ਬਣਾਈ ਸੀ ਕਿ ਪੰਜਾਬ ਦਾ ਕੁਝ ਬੰਟਾ ਤਾਂ ਰਹੂਗਾ। ਪਰ ਅੱਜ 2.5 ਸਾਲ ਬੀਤ ਜਾਣ ਤੋਂ ਬਾਅਦ ਵੀ ਬੁਰਾ ਹਾਲ ਹੈ। ਪੰਜਾਬ ਦੇ ਜਿਹੜੇ ਮੁੱਦੇ ਆ, ਅਸਲ ਮੁੱਦੇ ਆ, ਉਹ ਤਿਉਂ ਦੇ ਜਿਉਂ ਦੇ ਤਿਉਂ ਪਏ ਹੋਏ ਆ।
ਤੇ ਭਾਈ ਸਾਹਿਬ, ਫਿਰ ਤੁਸੀਂ ਸੋਚਿਆ ਵੀ ਆਮ ਆਦਮੀ ਪਾਰਟੀ 'ਚ ਵੀ ਕੰਮ ਕਰਕੇ ਦੇਖੀਏ, ਕੋਈ ਸੁਧਾਰ ਹੋਵੇ। ਫਿਰ ਤੁਸੀਂ ਕਿਹਾ ਕਿ ਅੰਮ੍ਰਿਤਪਾਲ ਨਾਲ ਮੈਂ ਤਾਂ ਜੁੜ ਗਿਆ ਕਿ ਕੋਈ ਸੁਧਾਰ ਹੋਵੇ। ਕਿਹੜੇ ਸੁਧਾਰ ਚਾਹੁੰਦੇ ਹੋ ਤੁਸੀਂ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ?
ਦੇਖੋ, ਭਾਈ ਸੰਦੀਪ ਸਿੰਘ ਦੀਪ ਸਿੱਧੂ ਜੀ ਹੋਰਾਂ ਨੇ ਆਪਣਾ ਜਿਹੜਾ ਐਕਟਿੰਗ ਫੀਲਡ ਜਾਂ ਐਡਵੋਕੇਸੀ ਦਾ ਫੀਲਡ ਛੱਡ ਕੇ ਉਹ ਪੰਥਕ ਅਬਰੋਵਾਂ ਦੇ ਵਿੱਚ ਪੰਥ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨ ਵਾਸਤੇ, ਰਾਜ ਦੀ ਪ੍ਰਾਪਤੀ ਵਾਸਤੇ ਉਹਨਾਂ ਨੇ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ। ਜਿਸ ਤੋਂ ਬਾਅਦ ਇਹਨਾਂ ਹਕੂਮਤਾਂ ਨੂੰ, ਬ੍ਰਾਹਮਣਵਾਦੀ ਹਕੂਮਤਾਂ ਨੂੰ ਨਹੀਂ ਪੁੱਜਿਆ ਤੇ ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਮਰਵਾ ਦਿੱਤਾ ਹੈਗਾ, ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ। ਉਸ ਤੋਂ ਬਾਅਦ ਹਲੂਣਾ ਵੱਜਦਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੁਬਈ ਦੇ ਵਿੱਚ ਕਾਰੋਬਾਰ, ਹੋਰ ਕੈਨੇਡਾ ਦੇ ਵਿੱਚ ਕਾਰੋਬਾਰ, ਟਰੱਕਿੰਗ ਦਾ, ਟਰਾਂਸਪੋਰਟ ਦਾ, ਉਹ ਸਾਰਾ ਕੁਝ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਤੁਸੀਂ ਦੇਖੋ ਪੰਜਾਬ ਦੇ ਵਿੱਚ ਆਏ। ਪੰਜਾਬ ਦੇ ਵਿੱਚ ਉਹਨਾਂ ਨੇ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਹੈਗਾ ਉਹ ਬੀੜਾ ਚੁੱਕਿਆ ਔਰ ਉਹਨਾਂ ਦੀ ਜਿਹੜੀ ਹੈਗੀ ਦਸਤਾਰਬੰਦੀ ਰੋਡੇ ਪਿੰਡ ਸੰਤ ਸਰ ਖਾਲਸਾ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਜਨਮ ਸਥਾਨ ਉੱਥੇ ਜਿਹੜਾ ਹੈਗਾ ਜੱਦੀ ਸਥਾਨ ਤੇ ਜਿਹੜਾ ਹੈਗਾ ਉੱਥੇ ਉਹਨਾਂ ਦੀ ਹੋਈ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹ ਤਕਰੀਰਾਂ ਦਿੱਤੀਆਂ, ਖਾਲਸਾ ਵਹੀਰ ਚਲਾਈ, ਜਿਹੜੀ ਖਾਲਸਾ ਪੰਥ ਦੀ ਬਹੁਤ ਹੀ ਪੁਰਾਤਨ ਰੋਹ ਰੀਤ ਹੈ, ਜਿਹੜੀ ਪਿਛਲੇ ਸਮਿਆਂ ਤੇ ਚੱਲਦੀ ਆ ਰਹੀ ਸੀ, ਜੋ ਉਸ ਰੋਹ ਰੀਤ ਹੋਈ ਖੜੋਤ ਨੂੰ ਤੋੜਦਿਆਂ ਹੋਇਆਂ ਜਿਹੜਾ ਹੈਗਾ ਵਾਰਸ ਪੰਜਾਬ ਦੇ ਜਥੇਬੰਦੀ ਦੇ ਅਧੀਨ ਜਿਹੜਾ ਹੈ ਖਾਲਸਾ ਵਹੀਰ ਚਲਾਈ ਔਰ ਵੱਖ-ਵੱਖ ਤਕਰੀਰਾਂ ਦਿੱਤੀਆਂ, ਜਿਹਦੇ ਵਿੱਚ ਪੰਜਾਬ ਦੇ ਪਾਣੀ ਹੋ ਗਏ, ਪੰਜਾਬ ਦੇ ਵਿੱਚੋਂ ਨਸ਼ਾ ਨੂੰ ਖਤਮ ਕਰਨ ਦੀ ਗੱਲ ਹੋ ਗਈ ਔਰ ਪੰਜਾਬ ਨੂੰ ਪੰਜਾਬ ਰਹਿਣ ਦੇਣ ਵਾਸਤੇ। ਪੰਜਾਬ ਦੇਖੋ 1849 ਦੇ ਵਿੱਚ ਜਿਹੜਾ ਹੈਗਾ ਉਸ ਤੋਂ ਪਹਿਲਾਂ ਸਾਡਾ ਜਿਹੜਾ ਰਾਜ ਹੋਇਆ ਕਰਦਾ ਸੀ, ਜਿਹਦੇ ਵਿੱਚ ਸਿਰਫ 7% ਸਿੱਖ ਤੇ ਬਾਕੀ ਸਾਰੀਆਂ ਜਿਹੜੀ ਕੌਮਾਂ। ਇਹ ਬਹੁਤ ਵੱਡਾ ਭਰਮ ਭੁਲੇਖਾ ਪਾਇਆ ਜਾਂਦਾ ਹੈ ਬ੍ਰਾਹਮਣਵਾਦੀ ਤੇ ਹਿੰਦੂਤਵ ਸਰਕਾਰਾਂ ਹਕੂਮਤਾਂ ਵੱਲੋਂ ਕਿ ਜੇ ਪੰਜਾਬ ਇੱਕ ਰਾਜ ਦੀ ਪ੍ਰਾਪਤੀ ਵੱਲ ਵੱਧਦਾ ਤੇ ਜਿਹੜੇ ਪੰਜਾਬ ਦੇ ਦੂਸਰੇ ਹਿੰਦੂ ਜਾਂ ਹੋਰ ਸਮਾਜਾਂ ਦੇ ਲੋਕ ਹੋਣਗੇ, ਮੁਸਲਮਾਨ ਜਾਂ ਈਸਾਈ ਲੋਕ ਹੋਣਗੇ, ਉਹ ਕਿੱਥੇ ਜਾਣਗੇ? ਬਿਲਕੁਲ ਇੱਥੇ ਹੀ ਰਹਿਣਗੇ। ਢਾਂਚਾ ਵੀ ਸਾਰਾ ਕੁਝ ਢਾਂਚਾ ਬਦਲੇਗਾ, ਸਿਸਟਮ ਬਦਲੇਗਾ। ਪੰਜਾਬ ਦੇ ਜਿਹੜੇ ਲਾ ਕਾਨੂੰਨ, ਲਾਅ ਐਂਡ ਆਰਡਰ ਜਿਹੜੇ ਉਹ ਬੜੇ ਸਪੈਸ਼ਲ ਹੋਣਗੇ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅੱਜ ਅਸੀਂ ਦੇਖ ਰਹੇ ਹਾਂ ਇੱਕ ਡਾਕਟਰ ਬੀਬੀ ਕੋਲਕਾਤਾ ਦੇ ਵਿੱਚ, ਉਹਦੇ ਨਾਲ ਕਿੱਡਾ ਵੱਡਾ ਜਿਹੜਾ ਹੈਗਾ ਉਹ ਘਾਣ ਹੋਇਆ, ਇਸ ਤਰ੍ਹਾਂ ਦੇ ਘਾਣ ਨਹੀਂ ਹੋਣਗੇ। ਪੰਜਾਬ ਜਿਹੜਾ ਹੈਗਾ ਉਹ ਇੱਕ ਦੇਸ਼ ਦੀ ਪ੍ਰਾਪਤੀ ਵੱਲ ਵਧੇਗਾ ਜੀ।
ਜੀ, ਤਾਂ ਵਰਿੰਦਰ, ਕੁਝ ਮੈਸੇਜ ਕੋਈ ਸ਼ਾਰਟ ਦੇ ਵਿੱਚ ਤੁਸੀਂ?
ਮੈਂ ਬੇਨਤੀ ਕਰਨਾ ਚਾਹੂੰਗਾ, ਦੇਖੋ ਸਰਕਾਰਾਂ ਨੇ ਬਹੁਤ ਜ਼ਿਆਦਾ ਜਿਹੜਾ ਤੰਗ ਪਰੇਸ਼ਾਨ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਨੂੰ ਸਾਰੇ ਸਿੰਘਾਂ ਨੂੰ ਚੱਕ ਕੇ ਜਿਹੜਾ ਹੈਗਾ ਉਹ ਜੇਲ੍ਹਾਂ ਵਿੱਚ ਡੱਕਿਆ। ਭਾਈ ਅੰਮ੍ਰਿਤਪਾਲ ਸਿੰਘ ਤੇ 9 ਹੋਰ ਸਿੰਘਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਕੀਤਾ। ਉਸ ਤੋਂ ਬਾਅਦ ਇਹਨਾਂ ਦੀ ਸੋ ਕਾਲਡ ਡੈਮੋਕ੍ਰੇਸੀ, ਇਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਲੈਕਸ਼ਨ ਲੜਿਆ, ਸਰਬਜੀਤ ਸਿੰਘ ਖਾਲਸਾ ਜੀ ਨੇ ਇਲੈਕਸ਼ਨ ਲੜਿਆ। ਭਾਈ ਅੰਮ੍ਰਿਤਪਾਲ ਸਿੰਘ ਜੀ ਨੇ 4 ਲੱਖ ਪਲੱਸ ਜਿਹੜੀਆਂ ਵੋਟਾਂ ਲੈ ਕੇ ਔਰ ਇਹ ਦੂਸਰੇ ਕੈਂਡੀਡੇਟਾਂ ਨੂੰ ਪਛਾੜ ਕੇ ਇਹਨਾਂ ਦੀ ਡੈਮੋਕ੍ਰੇਸੀ ਦੇ ਵਿੱਚ ਹੀ ਜਿਹੜਾ ਆਪਣਾ ਹੱਕ ਰੱਖਿਆ ਤੇ ਜਿਹੜਾ ਐਮਪੀ ਬਣੇ। ਅੱਜ ਲਾਹਨਤ ਆ ਭਗਵੰਤ ਸਰਕਾਰ ਤੇ, ਅਮਿਤ ਸ਼ਾਹ ਤੇ ਮੋਦੀ ਦੀ ਜੁੰਡਲੀ ਤੇ ਕਿ ਇਹਨਾਂ ਨੇ ਦੂਜੀ ਵਾਰ ਫੇਰ ਐਨਐਸਏ ਲਗਾ ਕੇ ਉਹਨਾਂ ਨੂੰ ਅੰਦਰ ਕੀਤਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀਆਂ ਬਾਕੀ ਸਾਰੀਆਂ ਕੌਮਾਂ ਨੂੰ ਕਿ ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਆਈਏ ਔਰ ਪੰਜਾਬ ਨੂੰ ਪੰਜਾਬ ਫਿਰ ਮੁੜ ਤੋਂ ਪੰਜਾਬ ਜਿਹੜਾ ਬਣਾਈਏ ਔਰ ਅਸੀਂ ਰਾਜ ਦੀ ਪ੍ਰਾਪਤੀ ਵੱਲ ਵਧੀਏ।
ਜੀ, ਇਹ ਵਰਿੰਦਰ ਸਿੰਘ ਦੀ ਕਹਾਣੀ ਸੀ, ਵਰਿੰਦਰ ਸਿੰਘ ਦੇ ਵਿਚਾਰ ਸੀ ਕਿ ਉਹ ਕਿਉਂ ਆ ਜਿਹੜਾ ਸਿੰਘ ਸਜੇ ਨੇ ਤੇ ਕੀ ਕਰਨਾ ਚਾਹੁੰਦੇ ਨੇ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ ਧੰਨਵਾਦ।